ਠੰਡ ਹੋ ਗਈ ਕਿੰਨੀ ਵੇਖ ਵੀਰੇ ਅੱਗ ਉੱਗ ਸੇਕ, ਮੁੰਡਾ ਬੋਲਦਾ ਨੀ ਝੂਠ ਸੱਚ ਦੱਸ ਕੇ ਰਹੇ। ਬੰਦਾ ਇਹੋ ਜਿਹੀ, ਬੰਦਾ ਇਹੋ ਜਿਹੀ ਠੰਡ ਵਿੱਚ ਬਚ ਕੇ ਰਹੇ। ਬੰਦਾ ਇਹੋ ਜਿਹੀ, ਬੰਦਾ ਇਹੋ ਜਿਹੀ ਠੰਡ ਵਿੱਚ ਬਚ ਕੇ ਰਹੇ। ਬੰਦਾ ਇਹੋ ਜਿਹੀ। ਕਿੰਨੀ ਠੰਡ ਹੋ ਗਈ ਵੇਖ ਵੀਰੇ ਅੱਗ ਉੱਗ ਛੇਕ, ਮੁੰਡਾ ਬੋਲਦਾ ਨੀ ਝੂਠ ਸੱਚ ਦੱਸ ਕੇ ਰਹੇ। ਬੰਦਾ ਇਹੋ ਜਿਹੀ ਠੰਡ ਵਿੱਚ ਬਚ ਕੇ ਰਹੇ ਵੀਰੇ ਇਹੋ ਜਿਹੀ। ਠੰਡ ਹੋ ਗਈ ਬਾਹਲੀ ਅੱਗ ਨੀ ਉਹ ਭੁੱਲਦੀ, ਦਿਨ ਲੱਗਦੇ ਹੀ ਬਾਹਲੇ ਜ਼ਹਿਰ ਨੇ। ਸਿਆਲ ਕੱਟਿਆ ਰਕਾਨੇ ਮਸਾਂ ਕੰਮ ਵਾਲਿਆਂ ਨੇ, ਬਾਹਲੇ ਠਰਦੇ ਹੀ ਹੱਥ ਪੈਰ ਨੇ। ਸਿਆਲ ਕੱਟਿਆ ਰਕਾਨੇ ਮਸਾਂ ਕੰਮ ਵਾਲਿਆਂ ਨੇ, ਬਾਹਲੇ ਠਰਦੇ ਹੀ ਹੱਥ ਪੈਰ ਨੇ, ਬਾਹਲੇ ਠਰਦੇ ਹੀ ਹੱਥ ਪੈਰ ਨੇ। ਅਸੀਂ ਪਹਿਲਾਂ ਹੀ ਸੀ ਤੰਗ ਰੱਬਾ ਕਰਤੀ ਬਾਹਲੀ ਠੰਡ, ਕੰਮ ਵਾਲੇ ਬੰਦੇ ਰੱਬਾ ਤੈਥੋਂ ਤਾਂ ਭਰਿਆ ਮੰਗ। ਠੰਡ ਲੱਗਦੀ ਏ ਲਾ ਕੇ ਕਿਵੇਂ ਲੋਈ ਰੱਖ ਦੇਵਾਂ, ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲ ਹੀ ਰੱਖ ਲਵਾਂ। ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲ ਹੀ ਰੱਖ ਲਵਾਂ। ਮੇਰਾ ਦਿਲ ਕਰੇ ਚਾਹ ਦਾ ਡੋਲੂ ਕੋਲ ਹੀ ਰੱਖ ਲਵਾਂ।